ਲੋਕ ਪ੍ਰੋਫੈਸ਼ਨਲ ਨੇ, ਜਿਨ੍ਹਾਂ ਨੂੰ ਕੋਈ ਡਰ ਭੈ ਨਹੀਂ ਹੈ ਵੀ ਸਾਡੀ ਸ਼ਾਇਦ ਇੱਥੇ ਕਵਰੇਜ ਹੋ ਸਕਦੀ ਹੈ, ਕੈਮਰਾ ਹੋ ਸਕਦਾ ਹੈ, ਉਹਨਾਂ ਨੇ ਚਿਹਰੇ ਤੱਕ ਨਹੀਂ ਢਕੇ ਹੋਏ।
ਲੋਹੜੀ ਦਾ ਤਿਉਹਾਰ ਸੀਗਾ, ਥੋੜਾ ਜਲਦੀ ਚਲੇ ਗਏ, ਮੰਨ ਲਓ 8:30 ਵਜੇ ਚਲੇ ਗਏ। ਸਵੇਰੇ ਆਏ 10 ਕੁ ਵਜੇ ਆ ਕੇ ਦੁਕਾਨ ਦਾ ਜਦੋਂ ਮੁੰਡੇ ਨੇ ਦੇਖਿਆ ਸ਼ਟਰ ਖੁੱਲਾ ਆਇਆ ਵਾ।
ਚੋਰਾਂ ਨੂੰ ਕਿਸੇ ਗੱਲ ਦਾ ਖੋਫ ਹੀ ਨਹੀਂ। ਇਹ ਤਾਂ ਇੰਜ ਲੱਗ ਰਿਹਾ ਜਿਵੇਂ ਬਾਹਰ ਕੋਈ ਉਹਨਾਂ ਦੀ ਰਖਵਾਲੀ ਕਰ ਰਿਹਾ, ਕੋਈ ਐਸਾ ਸ਼ਖਸ ਕੋਈ ਇਹਨਾਂ ਨੂੰ ਸੰਰਕਸ਼ਣ ਦੇ ਰਿਹਾ ਕਿ ਤੁਸੀਂ ਬੇਫਿਕਰ ਹੋ ਕੇ ਚੋਰੀ ਕਰੋ, ਤੁਹਾਡਾ ਕੋਈ ਇੱਥੇ ਕੋਈ ਨਹੀਂ ਬਾਲ ਵਿੰਗਾ ਕਰੂਗਾ।
ਜਿਹੜਾ ਆਪਾਂ ਕੈਸ਼ ਛੁਪਾ ਕੇ ਰੱਖਦੇ ਆ ਉਹ ਵੀ ਨਹੀਂ ਪਿਆ, ਗੱਲੇ 'ਚ ਜਿਹੜਾ ਕੈਸ਼ ਰੱਖਦੇ ਆ ਉਹ ਵੀ ਨਹੀਂ ਪਿਆ, ਜਿਹੜੇ ਮੋਬਾਈਲਾਂ ਦੇ ਡੱਬੇ ਨੇ ਉਹ ਤਾਂ ਪਏ ਨੇ, ਵਿੱਚ ਮੋਬਾਈਲ ਕੱਢੇ ਹੋਏ ਨੇ, ਡੱਬੇ ਪਾੜ ਕੇ ਸਿੱਟੇ ਹੋਏ ਨੇ। ਮੈਂ ਇੰਨਾ ਚੱਲਣ ਵਾਲਾ ਰੋਡ ਆ ਕਿ ਕਿਸੇ ਨੂੰ ਆਂਦੇ ਜਾਂਦੇ ਪੁਲਿਸ ਵਾਲੇ ਨੂੰ ਆਵਾਜ਼ ਨਹੀਂ ਸੁਣਾਈ ਦਿੱਤੀ ਜਾਂ ਕਿਸੇ ਰਾਹਗੀਰ ਨੂੰ ਜਾਂ ਕਿਸੇ ਚੌਂਕੀਦਾਰ ਨੂੰ ਕੋਈ ਆਵਾਜ਼ ਨਹੀਂ ਸੁਣਾਈ ਦਿੱਤੀ। ਅਗਲਾ ਬੇਫਿਕਰ ਨੇ ਆਰਾਮ ਨਾਲ 15-20 ਮਿੰਟ ਨੇ ਤਾਲਾ ਤੋੜਨ ਨੂੰ ਲਾਇਆ।
ਲੁਧਿਆਣਾ ਸ਼ਹਿਰ ਕਿੰਨਾ ਕੁ ਸੁਰੱਖਿਅਤ ਹੈ, ਕਿੰਨੇ ਕੁ ਜਿਹੜੇ ਦੁਕਾਨਦਾਰ ਨੇ ਉਹ ਸੁਰੱਖਿਅਤ ਨੇ ਜਾਂ ਉਹਨਾਂ ਦੀਆਂ ਦੁਕਾਨਾਂ ਸੁਰੱਖਿਅਤ ਨੇ, ਇਹਦਾ ਤੁਹਾਨੂੰ ਪਤਾ ਲੱਗੂਗਾ। ਲੁਧਿਆਣੇ ਦਾ ਸਭ ਤੋਂ ਜ਼ਿਆਦਾ ਬਿਜ਼ੀ ਏਰੀਆ ਪੁਰਾਣਾ ਲੁਧਿਆਣਾ ਕਿਹਾ ਜਾਂਦਾ, ਗੜ੍ਹ ਕਿਹਾ ਜਾਂਦਾ, ਘੰਟਾ ਘਰ ਚੌਂਕ ਦੇ ਆਸ-ਪਾਸ ਦਾ ਜਿੰਨਾ ਵੀ ਏਰੀਆ ਹੈ, ਡਿਵੀਜ਼ਨ ਨੰਬਰ 1 ਦੇ ਅਧੀਨ ਪੈਂਦਾ ਹੈ। ਇੱਥੇ ਮਾਰਕੀਟ 'ਚ ਇੱਕ ਮੋਬਾਈਲਾਂ ਦੀ ਦੁਕਾਨ ਹੈ। ਇੱਕ ਉਹ ਵਿਅਕਤੀ ਜਿਹੜਾ ਆਪਣੇ ਘਰ ਦਾ ਤੋਰੀ ਫੁਲਕਾ ਮਿਹਨਤ ਨਾਲ ਕਰਦਾ ਹੈ, 10-10 ਘੰਟੇ ਦੁਕਾਨਦਾਰੀ ਕਰਕੇ ਫਿਰ ਚਾਰ ਪੈਸੇ ਕਮਾਉਂਦਾ ਹੈ। ਤੇ ਸੋਚੋ ਉਹਨੂੰ ਕਿਵੇਂ ਲੱਗੇ ਜਦੋਂ ਸਵੇਰੇ ਆਵੇ ਤੇ ਪਤਾ ਲੱਗੇ ਕਿ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਕਈ ਤਰ੍ਹਾਂ ਦਾ ਦੁਕਾਨ 'ਚ ਪਿਆ ਹੋਇਆ ਸਮਾਨ ਚੋਰ, ਗੈਰ ਸਮਾਜਿਕ ਅਨਸਰ ਜਾਂ ਨਸ਼ੇੜੀ ਕੌਣ ਨੇ ਪਤਾ ਨਹੀਂ, ਪਰ ਚੱਕ ਕੇ ਲੈ ਗਏ ਆ। ਜੀ ਹਾਂ, ਅਸ਼ੋਕ ਮੋਬਾਈਲ ਸ਼ਾਪ ਦੇ ਵਿੱਚ ਇਹ ਘਟਨਾ ਹੋਈ ਹੈ। ਜੋਨੀ ਮਹਿਰਾ ਕੋਲ ਮੌਜੂਦ ਨੇ। ਜੋਨੀ ਜੀ, ਕੀ ਹੋਇਆ, ਕਿਵੇਂ ਸਾਰੀ ਘਟਨਾਕ੍ਰਮ ਹੋਇਆ ਤੇ ਤੁਹਾਡੇ ਤੇ ਕੀ ਕੀ ਬੀਤਿਆ, ਸਾਂਝਾ ਕਰੋ।
ਰੋਜ਼ ਦੀ ਤਰ੍ਹਾਂ ਅਸੀਂ ਦੁਕਾਨ ਰਾਤੀ 9, 9:30, 10 ਵਜੇ ਬੰਦ ਕਰਦੇ ਹਾਂ। ਕੱਲ ਲੋਹੜੀ ਦਾ ਤਿਉਹਾਰ ਸੀਗਾ, ਥੋੜਾ ਜਲਦੀ ਚਲੇ ਗਏ, ਮੰਨ ਲਓ 8:30 ਵਜੇ ਚਲੇ ਗਏ। ਸਵੇਰੇ ਆਏ 10 ਕੁ ਵਜੇ ਆ ਕੇ ਦੁਕਾਨ ਦਾ ਜਦੋਂ ਮੁੰਡੇ ਨੇ ਦੇਖਿਆ ਸ਼ਟਰ ਖੁੱਲਾ ਆਇਆ ਵਾ, ਲੋਕ ਟੁੱਟਿਆ, ਅੰਦਰ ਜਿੱਦੇ ਐਂਟਰੀ ਕੀਤੀ ਮੁੰਡੇ ਨੇ ਨਾਲ ਹੀ ਫੋਨ ਕੀਤਾ ਕਿ ਭਾਜੀ ਇੱਦਾਂ ਦਾ ਦੁਕਾਨ ਤੇ ਐਂ ਲੱਗ ਰਿਹਾ ਕਿ ਅੰਦਰ ਰਾਤੀ ਵੜਿਆ ਵਾ। ਮੈਂ ਕਿਹਾ ਤੂੰ ਐਂ ਕਰ, ਸਾਰਾ ਸਮਾਨ ਟਰਾਈ ਕਰੋ। ਕਹਿੰਦਾ ਭਾਜੀ ਜਿਹੜਾ ਆਪਾਂ ਕੈਸ਼ ਛੁਪਾ ਕੇ ਰੱਖਦੇ ਆ ਉਹ ਵੀ ਨਹੀਂ ਪਿਆ, ਗੱਲੇ 'ਚ ਜਿਹੜਾ ਕੈਸ਼ ਰੱਖਦੇ ਆ ਉਹ ਵੀ ਨਹੀਂ ਪਿਆ, ਜਿਹੜੇ ਮੋਬਾਈਲਾਂ ਦੇ ਡੱਬੇ ਨੇ ਉਹ ਤਾਂ ਪਏ ਨੇ, ਵਿੱਚ ਮੋਬਾਈਲ ਕੱਢੇ ਹੋਏ ਨੇ, ਡੱਬੇ ਪਾੜ ਕੇ ਸਿੱਟੇ ਹੋਏ ਨੇ। ਇਸ ਤਰ੍ਹਾਂ ਹੀ ਘੜੀਆਂ ਦੇ ਵਿੱਚੋਂ ਘੜੀਆਂ ਕੱਢ ਲਈਆਂ ਗਈਆਂ, ਸਮਾਰਟ ਵਾਚ ਦੀ ਜਿਹੜੇ ਡੱਬੇ ਨੇ ਉਹ ਸਾਡੇ ਕੋਲ ਪਏ ਹੋਏ ਨੇ, ਜਿਹੜੇ ਕਿ ਉਹਨਾਂ ਵਿੱਚ ਜਿਹੜਾ ਘੜੀਆਂ ਨੇ ਉਹ ਸਾਰੀਆਂ ਗੈਪ ਨੇ। ਇੱਦਾਂ ਹੀ ਪਾਵਰ ਬੈਂਕ ਵੀ ਇੱਦਾਂ ਹੀ ਕੀਤਾ, ਪਾਵਰ ਬੈਂਕ, ਘੜੀਆਂ, ਸਮਾਰਟ ਵਾਚ ਔਰ ਕੀਪੈਡ ਵਾਲੇ ਮੋਬਾਈਲ, ਟੱਚ ਵਾਲੇ ਮੋਬਾਈਲ ਕੋਈ ਨਹੀਂ ਲੈ ਕੇ ਗਏ। ਬਲਕਿ ਕਈ ਕਸਟਮਰ ਦੇ ਮੋਬਾਈਲ ਵੀ ਪਏ ਸੀ, ਅਸੀਂ ਮੋਬਾਈਲ ਰਿਪੇਅਰਿੰਗ ਵੀ ਕਰਦੇ ਹਾਂ ਨਾ, ਕਈ ਜਿਵੇਂ ਕਸਟਮਰ ਮੋਬਾਈਲ ਛੱਡ ਜਾਂਦਾ ਠੀਕ ਹੋਣ ਲਈ, ਉਹ ਵੀ ਨਹੀਂ ਚੱਕ ਕੇ ਲੈ ਕੇ ਗਏ। ਇੱਕ ਲੈਪਟਾਪ ਪਿਆ ਸੀ, ਉਹ ਵੀ ਨਹੀਂ ਲੈ ਗਏ। ਮੇਨ ਉਹ ਲੈ ਕੇ ਗਏ ਕੈਸ਼, ਪਾਵਰ ਬੈਂਕ, ਏਅਰਪੋਰਟ ਤੇ ਇੱਕ ਸਮਾਰਟ ਵਾਚ।
ਸੋ ਸਮਾਨ ਚੱਕਣ ਵੇਲੇ ਕੋਈ ਪਿਕ ਐਂਡ ਚੂਜ਼ the policy ਉਹਨਾਂ ਨੇ ਵਰਤੀ ਹੈ ਕਿ ਜੋ ਜੋ ਅੱਖਾਂ ਮੂਹਰੇ ਆ ਗਿਆ, ਹੱਥਾਂ 'ਚ ਆ ਗਿਆ, ਉਹ ਸਮਾਨ ਚੱਕ ਕੇ ਲੈ ਗਏ ਉਹ? ਕੀ ਲੱਗਦਾ?
ਮੈਂ ਤਾਂ ਦੇਖਦਾ ਪਿਆ ਕਿ ਉਹਨਾਂ ਦੇ ਮਨ ਦੇ ਵਿੱਚ, ਜਿਵੇਂ ਉਹ ਵੀਡੀਓ 'ਚ ਆ ਰਿਹਾ, ਉਹਨਾਂ ਦੇ ਮਨ 'ਚ ਕੋਈ ਹੈ ਹੀ ਨਹੀਂ ਕਿ ਸਾਨੂੰ ਕੋਈ ਦੇਖਦਾ ਹੋਊਗਾ ਜਾਂ ਸਾਡੀ ਵੀਡੀਓ ਬਣਦੀ ਹੋਊਗੀ। ਆਰਾਮ ਨਾਲ ਪਹਿਲੇ ਉਹ 15 ਕੁ 20 ਮਿੰਟ ਲਾ ਕੇ ਉਹਨਾਂ ਨੇ ਠਕ ਠਕ ਦੀ ਆਵਾਜ਼ ਆ ਰਹੀ ਵੀਡੀਓ ਦੇ ਵਿੱਚ ਕਿ ਉਹ ਤਾਲਾ ਤੋੜਦੇ ਪਏ ਨੇ। ਮੈਂ ਇੰਨਾ ਚੱਲਣ ਵਾਲਾ ਰੋਡ ਆ ਕਿ ਕਿਸੇ ਨੂੰ ਆਂਦੇ ਜਾਂਦੇ ਪੁਲਿਸ ਵਾਲੇ ਨੂੰ ਆਵਾਜ਼ ਨਹੀਂ ਸੁਣਾਈ ਦਿੱਤੀ ਜਾਂ ਕਿਸੇ ਰਾਹਗੀਰ ਨੂੰ ਜਾਂ ਕਿਸੇ ਚੌਂਕੀਦਾਰ ਨੂੰ ਕੋਈ ਆਵਾਜ਼ ਨਹੀਂ ਸੁਣਾਈ ਦਿੱਤੀ। ਅਗਲਾ ਬੇਫਿਕਰ ਨੇ ਆਰਾਮ ਨਾਲ 15-20 ਮਿੰਟ ਨੇ ਤਾਲਾ ਤੋੜਨ ਨੂੰ ਲਾਇਆ, 20-25 ਮਿੰਟ ਅੰਦਰ ਦੁਕਾਨ।
ਸਮਾਂ ਕਿੰਨੇ ਵਜੇ ਸਾਰਾ ਘਟਨਾਕ੍ਰਮ ਸਮਾਂ?
ਇਹ ਜਦੋਂ ਦੇਖੋ ਜੀ, ਜੋ ਕੈਮਰੇ 'ਚ ਆ ਰਿਹਾ, 3:50 ਮਿੰਟ 'ਚ ਪੂਰੇ ਅੰਦਰ ਆਏ ਨੇ। ਉਸ ਤੋਂ ਅਗਰ ਮੈਂ ਪਹਿਲੇ ਦੀ ਵੀਡੀਓ ਦੇਖਦਾ, ਵੀਡੀਓ ਸਿਰਫ ਆਵਾਜ਼ ਆ ਰਹੀ ਕਿਉਂਕਿ ਸ਼ਟਰ ਨੂੰ ਠਕ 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 ਕਰਦਾ ਪਿਆ। 15-20 ਮਿੰਟ ਉਹਨਾਂ ਨੇ ਤਾਲਾ ਤੋੜਨ ਨੂੰ ਲਾਏ ਨੇ, ਉਸ ਤੋਂ ਬਾਅਦ 20-25 ਮਿੰਟ ਅੰਦਰ ਦੇ ਆਰਾਮ ਨਾਲ ਕੋਈ ਬੇਫਿਕਰ ਰਹੇ ਅੰਦਰ।
ਮਤਲਬ 3:45 ਤੋਂ ਲੈ ਕੇ 4:30 ਤੱਕ ਦੇ ਸਮੇਂ 'ਚ ਇਹ ਸਾਰਾ ਕੁਝ ਹੋਇਆ।
ਸਾਰਾ ਕੰਮ ਉਹਨਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਕਰ ਦਿੱਤਾ।
ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ? ਪੁਲਿਸ ਵੱਲੋਂ ਕੀ ਕਾਰਵਾਈ ਆਰੰਭੀ ਗਈ ਹੈ?
ਪੁਲਿਸ ਵਾਲੇ ਆਏ ਸੀਗੇ, ਇੱਕ ਰਿਪੋਰਟ ਲਿਖ ਕੇ ਚਲੇ ਗਏ ਨੇ, ਕਹਿੰਦੇ ਅਗਲੀ ਕਾਰਵਾਈ ਕਰਦੇ ਆ।
ਸੋ ਦੁਕਾਨਦਾਰ ਵਿਚਾਰਾ ਕੀ ਕਰੇ, ਮਨ ਉਦਾਸ, ਚਿਹਰੇ ਤੇ ਇੱਕ ਅਜੀਬ ਜੀ ਨਾਮੋਸ਼ੀ, ਦਿਲ 'ਚ ਇੱਕ ਅਜੀਬ ਜਿਹਾ ਦੁੱਖ, ਕਿਉਂਕਿ ਜਿੰਨੇ ਹਜ਼ਾਰਾਂ ਪਤਾ ਨਹੀਂ ਦਿਹਾੜੀ 'ਚ ਕਮਾਣੇ ਆ ਕਿ ਨਹੀਂ ਕਮਾਣੇ, ਪਰ ਇਸ ਤਰ੍ਹਾਂ ਹਜ਼ਾਰਾਂ ਦਾ ਨੁਕਸਾਨ, ਇਹ ਨੁਕਸਾਨ ਲੱਖਾਂ ਦਾ ਵੀ ਹੋ ਸਕਦਾ ਸੀ। ਹੈਰਾਨੀ ਵਾਲੀ ਗੱਲ ਹੈ ਕਿ ਉਂਝ ਪੁਲਿਸ ਪ੍ਰਸ਼ਾਸਨ ਕਹਿੰਦਾ ਹੈ ਕਿ ਲੁਧਿਆਣਾ ਪੁਲਿਸ ਬੜੀ ਸਤਰਕ ਹੈ, ਇੱਥੇ ਪੀਸੀਆਰ ਦੇ ਜਿਹੜੇ ਗੇੜੇ ਨੇ, ਪੈਟਰੋਲਿੰਗ ਹੈ ਪੂਰੀ ਹੁੰਦੀ ਹੈ, ਪਰ ਇੱਕ ਬਿਜ਼ੀਐਸਟ ਆਫ ਬਿਜ਼ੀ ਜੇ ਆਪਾਂ ਰੋਡ ਕਹਿ ਦਈਏ, ਉਹ ਸੜਕ ਰੇਲਵੇ ਸਟੇਸ਼ਨ ਤੋਂ ਘੰਟਾ ਘਰ ਵਾਲੀ ਰੋਡ। ਤੇ ਨਾਲ ਦੇ ਨਾਲ ਗੱਲਬਾਤ ਕਰਦੇ ਹਾਂ, ਇੱਕ ਸ਼ਖਸ ਹੁਣੀ ਆ ਰਹੇ ਨੇ, ਇਸ ਏਰੀਆ 'ਚ ਇਹਨਾਂ ਦਾ ਚੰਗਾ ਨਾਮ ਹੈ, ਕਾਫੀ ਆਵਾਜ਼ ਚੁੱਕਦੇ ਨੇ ਕਈ ਮੁੱਦਿਆਂ ਤੇ, ਚੰਦਰਕਾਂਤ ਚੱਡਾ ਜੀ। ਚੱਡਾ ਸਾਹਿਬ, ਤੁਹਾਡੇ ਇਲਾਕੇ, ਤੁਹਾਡੇ ਗੁਆਂਢ 'ਚ ਇਹ ਕੁਝ ਹੋ ਰਿਹਾ ਹੈ, ਕੀ ਗੱਲ? ਇਹ ਸਮਾਜ ਦੀ ਕਿਹੜੀ ਸੀਨ ਬਣਦੀ ਪਈ ਹੈ? ਪੁਲਿਸ ਦੀਆਂ ਸਖਤੀਆਂ, ਪੁਲਿਸ ਦੇ ਵੱਡੇ ਵੱਡੇ ਦਾਅਵੇ ਕਿੱਧਰ ਨੂੰ ਜਾਂਦੇ ਪਏ ਆ?
ਦੇਖੋ, ਬੜਾ ਮੰਦਭਾਗਾ ਕੰਮ ਹੈ ਕਿ ਇੱਕ ਦੁਕਾਨਦਾਰ ਭਰਾ ਮੇਰਾ ਜਿਹੜਾ ਰੋਜ਼ ਕਮਾ ਕੇ ਰੋਜ਼ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਨਾ, ਔਰ ਅਭੀ ਏਡੀ ਮਹਿੰਗਾਈ 'ਚ, ਔਰ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਮੰਦੀ ਦੇ ਦੌਰ 'ਚੋਂ ਕਰੋਨਾ ਕਾਲ ਤੋਂ ਬਾਅਦ ਹਾਲੇ ਤੱਕ ਦੁਕਾਨਦਾਰ ਆਪਦੇ ਟਰੈਕ ਤੇ ਨਹੀਂ ਆਇਆ। ਕਈ ਐਸੇ ਦੁਕਾਨਦਾਰ ਭਰਾ ਨੇ ਜਿਨ੍ਹਾਂ ਨੇ ਕਰਜ਼ੇ ਲੈ ਕੇ ਆਪਣੇ ਕੰਮ ਸ਼ੁਰੂ ਕੀਤੇ ਹੋਏ ਆ, ਲੋਨ ਨੇ, ਬਹੁਤ ਮਤਲਬ ਔਖੇ ਗੁਜ਼ਾਰੇ ਆ, ਔਰ ਉਸ ਤੋਂ ਬਾਅਦ ਇਹੋ ਜਿਹੀ ਇੱਕੋ ਦਮ ਮਾਰ ਪੈ ਜਾਣੀ। ਔਰ ਮੈਂ ਦੱਸਣਾ ਚਾਹੁੰਦਾ ਵੀ ਇਹ ਪਹਿਲਾਂ ਨਹੀਂ ਹੋਇਆ, ਇਸ ਤੋਂ ਕੁਛ ਹੀ ਟਾਈਮ ਪਹਿਲਾਂ ਇਸੇ ਮੇਰੇ ਭਰਾ ਦਾ ਮੋਟਰਸਾਈਕਲ ਵੀ ਚੋਰੀ ਹੋਇਆ। ਹਲੇ ਇਸ ਗੱਲ ਨੂੰ ਵੀ ਮਹੀਨਾ ਡੇਢ ਮਹੀਨਾ, ਉਹ ਵੀ ਇਸੇ ਰੋਡ ਤੋਂ ਸਰੇਆਮ। ਅਸੀਂ ਇੱਥੇ ਕੋਈ ਲੰਗਰ ਦਾ ਉਪਰਾਲਾ ਕੀਤਾ ਸੀ, ਉਸ ਲੰਗਰ ਦੇ ਉਪਰਾਲੇ ਦੇ ਧਿਆਨ ਦੇ ਵਿੱਚੇ ਮੋਟਰਸਾਈਕਲ ਚੋਰਾਂ ਨੇ ਆਪਦੀ ਜਿਹੜੀ ਉਹ ਰਸ਼ ਦੇਖ ਕੇ ਮੋਟਰਸਾਈਕਲ ਚੋਰੀ ਕਰ ਗਏ। ਔਰ ਆ ਮਹੀਨੇ ਦੂਜੇ ਦੇ ਵਿੱਚ ਅੱਜ ਦੁਕਾਨ ਦਾ ਸਰੇਆਮ, ਇੱਕ ਹੁੰਦਾ ਵੀ ਕੋਈ ਚੋਰ ਰਸਤਾ ਬਣਿਆ ਹੋਵੇ ਤੇ ਅਸੀਂ ਕਹਿ ਸਕਦੇ ਹਾਂ ਵੀ ਸਾਡੀ ਕੋਈ ਅਣਗਹਿਲੀ ਹੈ। ਫਰੰਟ ਦੀ ਜਿਹੜੀ ਬਿਜ਼ੀ ਰੋਡ ਹੈ, ਸਭ ਤੋਂ ਵਿਅਸਤ ਰੋਡ ਹੈ ਲੁਧਿਆਣੇ ਸ਼ਹਿਰ ਦੀ, ਘੰਟਾ ਘਰ ਚੌਂਕ ਸਭ ਤੋਂ ਵਿਅਸਤ ਇਹ ਜਿਹੜਾ ਇਲਾਕਾ ਗਿਣਿਆ ਜਾਂਦਾ, ਔਰ ਰੇਲਵੇ ਸਟੇਸ਼ਨ ਤੋਂ ਥਾਣਾ ਕੋਤਵਾਲੀ ਤੋਂ ਕੁਛ ਹੀ ਕਦਮਾਂ ਦੀ ਦੂਰੀ ਤੇ ਦੁਕਾਨ ਹੈ, ਔਰ ਵਿਅਸਤ ਇਲਾਕਾ ਹੋਣ ਦੇ ਬਾਵਜੂਦ ਜਿਹੜਾ ਸਵੇਰ ਦਾ ਟਾਈਮ ਦੇ ਕੋ ਆਇਆ ਕੈਮਰੇ 'ਚ 3:45 ਤੋਂ 4:30। ਮੈਂ ਤੁਹਾਡੀ ਜਾਣਕਾਰੀ ਦਰੁਸਤ ਕਰ ਦਿਆਂ ਕਿ ਸਿਰਫ 4 ਕਦਮ ਦੂਰ ਇੱਥੇ ਅਖਬਾਰਾਂ ਦੀ ਏਜੰਸੀ ਹੈ, ਜਿੱਥੇ ਸਵੇਰੇ 4 ਵਜੇ ਮੇਲਾ ਲੱਗਿਆ ਹੁੰਦਾ, ਨਿਊਜ਼ ਜਿਹੜੇ ਹਾਕਰਸ ਨੇ ਉਹਨਾਂ ਦਾ ਮੇਲਾ ਲੱਗਿਆ ਹੁੰਦਾ, ਪਰ ਚੋਰਾਂ ਨੂੰ ਕਿਸੇ ਗੱਲ ਦਾ ਖੋਫ ਹੀ ਨਹੀਂ। ਇਹ ਤਾਂ ਇੰਜ ਲੱਗ ਰਿਹਾ ਜਿਵੇਂ ਬਾਹਰ ਕੋਈ ਉਹਨਾਂ ਦੀ ਰਖਵਾਲੀ ਕਰ ਰਿਹਾ, ਕੋਈ ਐਸਾ ਸ਼ਖਸ ਕੋਈ ਇਹਨਾਂ ਨੂੰ ਸੰਰਕਸ਼ਣ ਦੇ ਰਿਹਾ ਕਿ ਤੁਸੀਂ ਬੇਫਿਕਰ ਹੋ ਕੇ ਚੋਰੀ ਕਰੋ, ਤੁਹਾਡਾ ਕੋਈ ਇੱਥੇ ਕੋਈ ਨਹੀਂ ਬਾਲ ਵਿੰਗਾ ਕਰੂਗਾ। ਲੇਕਿਨ ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ। ਇੱਕ ਦੁਕਾਨਦਾਰ ਦਾ 50 ਤੋਂ 60 ਹਜ਼ਾਰ ਦਾ ਨੁਕਸਾਨ ਚਾਹੇ ਕਿਸੇ ਦੀ ਨਿਗਾਹ 'ਚ ਕੁਝ ਵੀ ਨਾ ਹੋਵੇ, ਲੇਕਿਨ ਉਹਦੀ ਮਹੀਨੇ ਦੀ, 2 ਮਹੀਨੇ ਦੀ ਕਮਾਈ ਜਿਹੜੀ ਹੈ, ਜਿਹੜੀ ਉਹਨੇ ਆਪਣੇ ਪਰਿਵਾਰ ਨੂੰ ਲਾਉਣੀ ਸੀ, ਉਹ ਚਲੀ ਗਈ।
ਕਮਾਈ ਚਲੀ ਗਈ। ਹਾਂ,
ਅੱਜ ਉਹਨੂੰ ਪਹਿਲਾਂ ਤਾਂ 2 ਮਹੀਨੇ ਹੁਣ ਫਿਰ ਕੰਮ ਆਉਣਾ ਪੈਣਾ, ਉਹਨੂੰ ਸਿਕਿਉਰ ਕਰਨਾ ਪੈਣਾ ਉਸ ਘਾਟੇ ਨੂੰ, ਤਾਂ ਜਾ ਕੇ ਆਪਣੇ ਪਰਿਵਾਰ ਦਾ ਸੋਚੂਗਾ। ਸੋ ਇਹ ਬੜੀ ਵੱਡੀ ਸਮੱਸਿਆ।
ਪੁਲਿਸ ਵੱਲੋਂ ਕੀ ਹੈਲਪ ਹੋ ਰਹੀ ਹੈ? ਪੁਲਿਸ ਵੱਲੋਂ ਕੀ ਪਹਿਲ ਕਦਮੀ ਹੋ ਰਹੀ ਹੈ?
ਦੇਖੋ, ਕੰਪਲੇਂਟ ਇਹਨਾਂ ਨੇ ਦਰਜ ਕਰਾਈ ਹੈ, ਜਦ ਚਿਹਰੇ ਸਰੇਆਮ ਉਹਦੇ 'ਚ ਨਜ਼ਰ ਆ ਰਹੇ ਆ। ਆਹ ਹਥਿਆਰ ਤੁਸੀਂ ਦੇਖੋ ਵੀ ਕਿੱਦਾਂ ਉਹਨਾਂ ਦੇ ਹੌਸਲੇ ਬੁਲੰਦ ਨੇ, ਐਡੇ ਵੱਡੇ ਦਾਤ ਸੱਬਲ, ਵੀ ਰਾਤ ਨੂੰ ਕੋਈ ਇਨਸਾਨ ਕਿੱਥੋਂ ਨਿਕਲਿਆ?
ਅੱਛਾ, ਇੱਥੇ ਛੱਡ ਗਏ ਸੀ।
ਇਹ ਤਾਂ ਹੈ ਨਹੀਂ ਵੀ ਤੇ ਧਰਤੀ 'ਚੋਂ ਪ੍ਰਗਟ ਹੋ ਗਏ ਇੱਕੋ ਦਮ, ਚੋਰ ਇੱਥੇ ਪ੍ਰਗਟ ਹੋਏ ਤੇ ਦੁਕਾਨ ਤੇ ਚੋਰੀ ਕਰ ਗਏ। ਆਫਟਰ ਆਲ ਉਹ ਕਿਸੇ ਇਲਾਕੇ ਤੋਂ ਚੱਲ ਕੇ ਆਏ, ਰਾਤ ਨੂੰ ਕਿਸੇ ਨੇ ਰੋਕਿਆ ਨਹੀਂ ਉਹਨਾਂ ਨੂੰ ਵੀ ਐਡੇ ਐਡੇ ਤੁਸੀਂ ਛੁਰੇ ਲੈ ਕੇ, ਐਡੀ ਕਿਰਪਾਨਾਂ ਲੈ ਕੇ ਤੁਸੀਂ ਜਾ ਰਹੇ ਆ, ਸੱਬਲ ਲੈ ਕੇ ਜਾ ਰਹੇ ਆ, ਹਥਿਆਰਾਂ ਦੇ ਨਾਲ ਕੋਈ ਰਸਤੇ ਰੋਕਣ ਵਾਲਾ ਨਹੀਂ ਸੀ। ਮੈਂ ਨਹੀਂ ਕਹਿੰਦਾ ਵੀ ਸਿਰਫ ਇਸ ਦੁਕਾਨ ਦੇ ਉੱਤੇ ਪੁਲਿਸ ਦਾ ਪਹਿਰਾ ਰਹਿਣਾ ਚਾਹੀਦਾ। ਇਹ ਵੀ ਕਹਿਣਾ ਗਲਤ ਹੋਊਗਾ ਵੀ 40 ਲੱਖ ਦੀ ਆਬਾਦੀ 'ਚ ਮਹਿਜ਼ ਹਜ਼ਾਰਾਂ ਦੀ ਗਿਣਤੀ 'ਚ ਜਾਂ ਸੈਂਕੜਿਆਂ ਦੀ ਗਿਣਤੀ 'ਚ ਪੁਲਿਸ ਮੁਲਾਜ਼ਮ ਨੇ, ਲੇਕਿਨ ਪੂਰੇ ਰਸਤੇ ਦੇ ਵਿੱਚ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਸੀ ਵੀ ਤੁਸੀਂ ਇਹ ਹਥਿਆਰ ਲੈ ਕੇ, ਦਾਤ ਲੈ ਕੇ ਕਿੱਥੇ ਜਾ ਰਹੇ ਹੋ। ਸੋ ਇਹ ਗਸ਼ਤ ਵਧਾਉਣ ਦੀ ਲੋੜ ਹੈ, ਨਾਈਟ ਪੈਟਰੋਲਿੰਗ ਖਾਸ ਕਰਕੇ ਧੁੰਦ ਦੇ ਦਿਨ ਨੇ, ਕਈ ਵਾਰੀ ਰਾਤ ਨੂੰ ਸਟਰੀਟ ਲਾਈਟ ਨਹੀਂ ਚੱਲਦੀ ਹੁੰਦੀ, ਉਹਦਾ ਵੀ ਨਜਾਇਜ਼ ਫਾਇਦਾ ਚੋਰ ਲੈ ਜਾਂਦੇ ਆ। ਸੋ ਪੁਲਿਸ ਨੂੰ ਇਹ ਯਕੀਨੀ ਕਰਨਾ ਚਾਹੀਦਾ ਕਿ ਆਮ ਦੁਕਾਨਦਾਰ ਦਾ ਜੇ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ। ਔਰ ਦੇਖੋ, ਇਹ ਸੀਸੀਟੀਵੀ ਫੁਟੇਜ ਜਿਹੜੀ ਦੁਕਾਨਦਾਰ ਭਰਾ ਨੇ ਦਿਖਾਈ ਹੈ, ਇਹਦੇ 'ਚ ਕੋਈ ਚਿਹਰਾ ਢੱਕਿਆ ਨਹੀਂ ਹੋਇਆ, ਸਰੇਆਮ ਆਪਣੇ ਚਿਹਰੇ ਦਿਖਾਉਂਦੇ ਹੋਏ ਬਿਨਾਂ ਕਿਸੇ ਡਰ ਭੈ ਤੋਂ, ਵੀ ਇਹ ਲੋਕ ਪ੍ਰੋਫੈਸ਼ਨਲ ਨੇ ਜਿਨ੍ਹਾਂ ਨੂੰ ਕੋਈ ਡਰ ਭੈ ਨਹੀਂ ਹੈ ਵੀ ਸਾਡੀ ਸ਼ਾਇਦ ਇੱਥੇ ਕਵਰੇਜ ਹੋ ਸਕਦੀ ਹੈ, ਕੈਮਰਾ ਹੋ ਸਕਦਾ, ਉਹਨਾਂ ਨੇ ਚਿਹਰੇ ਤੱਕ ਨਹੀਂ ਢਕੇ ਹੋਏ। ਮਤਲਬ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕਿੰਨਾ ਖੌਫ ਇਸ ਲੋਕਾਂ ਦਾ ਕਾਨੂੰਨ ਨੂੰ ਹੈਗਾ, ਕਾਨੂੰਨ ਦਾ ਲੋਕਾਂ ਨੂੰ ਹੈਗਾ।
ਚੱਢਾ ਸਾਹਿਬ, ਇਹ ਕਿਸੇ ਭੇਤੀ ਦਾ ਕੰਮ ਤਾਂ ਨਹੀਂ ਲੱਗਦਾ?
ਦੇਖੋ, ਇਹਦਾ ਜਾਂਚ ਦਾ ਵਿਸ਼ੇ ਤਾਂ ਪੁਲਿਸ ਹੀ ਦੱਸ ਸਕਦੀ ਹੈ। ਹੁਣ ਸਾਡੀ ਤਾਂ ਜਿਹੜੀ ਭਰਾ ਦੀ ਦੁਕਾਨ ਹੈ, ਇੱਥੇ ਤਾਂ ਉਹਦੇ ਪਰਿਵਾਰਕ ਮੈਂਬਰ ਹੀ ਜ਼ਿਆਦਾ ਨੇ, ਜਾਂ ਇੱਕ ਸਾਡਾ ਭਰਾ ਵਾ ਜਿਹੜਾ ਕਈ ਸਦੀਆਂ ਤੋਂ ਉੱਥੇ ਕੰਮ ਕਰ ਰਿਹਾ, ਪੂਰਾ ਪਰਿਵਾਰ ਵਾਲਾ ਮਾਹੌਲ ਹੈ। ਸਾਨੂੰ ਤਾਂ ਇਹ ਲੱਗਦਾ ਨਹੀਂ ਵੀ ਕੋਈ ਦੁਕਾਨ ਦੇ ਕਿਸੇ ਵਰਕਰ ਦਾ ਕੰਮ ਹੈ, ਲੇਕਿਨ ਪੁਲਿਸ ਫਿਰ ਵੀ ਆਪਦੀ ਜਾਂਚ ਕਰੇ ਵੀ ਆਖਿਰਕਾਰ ਇੱਕ ਬੰਦਾ ਸਰੇਆਮ ਅੱਧਾ ਪੌਣਾ ਘੰਟਾ ਇੱਥੇ ਤੋੜ ਭੰਨ ਕਰਕੇ ਸਾਰੀ ਦੁਕਾਨ ਦਾ ਸਮਾਨ ਲੈ ਜਾਂਦਾ, ਨਕਦੀ ਲੈ ਜਾਂਦਾ, ਉਹਨੂੰ ਵਿਚਾਰੇ ਨੂੰ ਕੀ ਇੰਸ਼ੋਰ ਮਿਲਿਆ? ਇਹ ਤਾਂ ਇਹ ਹੋਣਾ ਚਾਹੀਦਾ ਕਾਨੂੰਨ।
ਇਹਨਾਂ ਦੀ ਗਿਣਤੀ ਕਿੰਨੀ ਸੀ? 2 3 ਕਿੰਨੇ ਜਾਣੇ ਸੀ ਇਹ ਤਕਰੀਬਨ?
ਇਹ ਦੋ ਜਣੇ ਕੈਮਰੇ ਨਜ਼ਰ ਆ ਰਹੇ, ਹੋ ਸਕਦਾ ਬਾਹਰ ਵੀ ਕੋਈ ਬੰਦਾ ਖੜਾ ਹੋਵੇ।
ਇੱਕ ਤਾਂ ਬਾਹਰ ਵੀ ਖੜਾ ਹੋਵੇ ਸੁਰੱਖਿਆ ਦੇਣ ਵਾਸਤੇ।
ਹਾਂ, ਹੋ ਸਕਦਾ ਸੰਰਕਸ਼ਣ ਦੇਣ ਵਾਸਤੇ ਵੀ ਕੋਈ ਆ ਜਾਏਗਾ।
ਬਿਲਕੁਲ,
ਔਰ ਜਦ ਕਿ ਇਸ ਇਲਾਕੇ 'ਚ ਦੋ ਚੌਂਕੀਦਾਰ ਬੈਠਦੇ ਔਰ ਬਿਲਕੁਲ ਇਸ ਦੁਕਾਨ ਦੇ ਸਾਹਮਣੇ ਪੁਆਇੰਟ ਹੈ ਚੌਂਕੀਦਾਰਾਂ ਦਾ।
ਉਹ ਕੀ ਕਹਿੰਦੇ ਨੇ?
ਇੱਕ ਚੌਂਕੀਦਾਰ ਤਾਂ ਕਹਿ ਰਿਹਾ ਜੀ ਮੈਂ ਕਲੋਨੀ ਦੇ ਅੰਦਰ ਸੀ, ਦੂਸਰਾ ਕਹਿੰਦਾ ਮੈਂ ਰਾਤ ਆਇਆ ਨਹੀਂ, ਛੁੱਟੀ ਤੇ ਸੀ ਲੋਹੜੀ ਦੇ ਤਿਉਹਾਰ ਕਰਕੇ।
ਠੀਕ ਹੈ,
ਸੋ ਕਿਤੇ ਨਾ ਕਿਤੇ ਇਹ ਵੀ ਜਾਂਚ ਦਾ ਵਿਸ਼ਾ ਹੈ, ਪੁਲਿਸ ਨੂੰ ਸਾਰੇ ਐਂਗਲਾਂ 'ਚ ਜਾਂਚ ਕਰਨੀ ਚਾਹੀਦੀ ਹੈ, ਕੋਈ ਮਿਲੀ ਭਗਤ ਨਾ ਹੋਵੇ।
ਠੀਕ ਹੈ, ਵੀ ਮਤਲਬ ਕੋਈ ਨਾ ਕੋਈ ਗੈਰ ਜ਼ਿੰਮੇਦਾਰਾਨਾ ਬਿਹੇਵੀਅਰ ਜਾਂ ਮਿਲੀ ਭਗਤ ਹੋ ਸਕਦੀ ਹੈ।
ਬਿਲਕੁਲ ਬਿਲਕੁਲ।
ਪਰ ਦਰਸ਼ਕੋ, ਗੱਲ ਇਹ ਹੈ, ਸੋਚਣ ਵਾਲੀ ਗੱਲ ਹੈ ਕਿ ਦੋ ਕੈਮਰੇ ਦੇ ਵਿੱਚ ਇਹ ਗੈਰ ਸਮਾਜਿਕ ਅਨਸਰ ਨਜ਼ਰ ਆ ਰਹੇ ਆ, ਮੂੰਹ ਵੀ ਨਹੀਂ ਢੱਕੇ ਹੋਏ, ਯਾਨੀ ਹੌਸਲੇ ਬੁਲੰਦ ਨੇ, ਵੱਡੇ ਵੱਡੇ ਛੁਰੇ ਹਥਿਆਰ ਟਾਈਪ ਲੈ ਕੇ ਆਏ ਨੇ। ਜਿੱਥੋਂ ਲੈ ਕੇ ਆਏ ਨੇ, ਕੀ ਪਤਾ ਰਾਹ ਦੇ ਵਿੱਚ ਵੀ ਕੋਈ ਇਹਨਾਂ ਦਾ ਮਨਸੂਬਾ ਇਹੋ ਜਿਹਾ ਹੁੰਦਾ ਤੇ ਕਿਸੇ ਦੀ ਲੁੱਟ ਖਸੁੱਟ ਕਰ ਲੈਂਦੇ, ਕਿਸੇ ਦੇ ਵਾਰ ਕਰ ਲੈਂਦੇ, ਕਿਸੇ ਦੀ ਜਾਨ ਤੇ ਬਣ ਆਂਦੀ। ਫਿਲਹਾਲ ਜਿਹੜਾ ਇਹ 50-60 ਹਜ਼ਾਰ ਦਾ ਫਾਈਨੈਂਸ਼ੀਅਲ ਲਾਸ ਹੋਇਆ, ਇਹ ਤਾਂ ਸ਼ਾਇਦ ਇਹ ਦੁਕਾਨਦਾਰ ਫਿਰ ਵੀ ਜਰ ਜੂਗਾ, ਫਿਰ ਵੀ ਕੌੜਾ ਘੁੱਟ ਪੀ ਜੂਗਾ।
ਲੇਕਿਨ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਕਦ ਤੱਕ ਸ਼ਹਿਰ ਨਿਵਾਸੀ, ਚਾਹੇ ਦੁਕਾਨਦਾਰ ਨੇ, ਚਾਹੇ ਰਿਹਾਇਸ਼ੀ ਏਰੀਆ 'ਚ ਰਹਿਣ ਵਾਲੇ ਲੋਕ ਨੇ, ਉਹ ਆਪਣੀ ਜ਼ਿੰਦਗੀ ਤੇ ਮੌਤ ਕਿਸੇ ਦੇ ਹੱਥ ਵਿੱਚ ਦੇਣਗੇ? ਕਿਉਂਕਿ ਉਹ ਜ਼ਿੰਦਗੀ ਹੈ ਜਿਹੜੀ ਲੱਖਾਂ ਜੂਨਾਂ ਬਾਅਦ ਮਿਲਦੀ ਹੈ। ਪਰ ਫਿਰ ਵੀ ਜੇਕਰ ਕਿਸੇ ਦੀ ਜਾਨ ਤੇ ਬੰਨ ਆਵੇ, ਫਾਈਨੈਂਸ਼ੀਅਲ ਲਾਸ ਤਾਂ ਫਿਰ ਵੀ ਜਰੇ ਜਾਂਦੇ ਨੇ, ਪਰ ਜੇ ਕੱਲ੍ਹ ਨੂੰ ਕੋਈ ਪਰਿਵਾਰ ਦਾ ਮੈਂਬਰ ਚਲੇ ਗਿਆ, ਕਿਸੇ ਦੇ ਹਥਿਆਰ ਛੁਰੇ ਮਾਰ ਗਏ, ਤਾਂ ਫਿਰ ਪੁਲਿਸ ਪ੍ਰਸ਼ਾਸਨ ਸਿਰਫ ਹੱਥ ਮਲਦਾ ਰਹਿ ਜਾਊਗਾ ਤੇ ਸਰਕਾਰਾਂ ਸਿਰਫ ਤੇ ਸਿਰਫ ਵੱਡੇ ਵੱਡੇ ਦਾਅਵੇ ਵਾਅਦੇ ਹੀ ਕਰਦੀਆਂ ਰਹਿ ਜਾਣਗੀਆਂ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.